Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਅੱਜ 21 ਜੂਨ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ, ਇਸੇ ਮੌਕੇ ਬਟਾਲਾ ਦੇ RD Khosla DAV Model Senior Secondary School ਵਿਖੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਇੱਥੇ ਜ਼ਿਕਰਯੋਗ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 27 ਸਤੰਬਰ 2014 ਨੂੰ ਸੰਯੁਕਤ ਰਾਸ਼ਟਰ ਸੰਘ ਦੀ ਇੱਕ ਬੈਠਕ 'ਚ ਸਾਲ 'ਚ ਕਿਸੇ ਇੱਕ ਦਿਨ ਨੂੰ ਅੰਤਰਰਾਸ਼ਟਰੀ ਯੋਗ ਦੇ ਨਾਮ ਤੇ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਸੀ, ਜਿਸ ਨੂੰ ਸੰਯੁਕਤ ਰਾਸ਼ਟਰ ਸੰਘ ਨੇ ਸਵੀਕਾਰ ਕੀਤਾ ਅਤੇ ਉਸੇ ਸਾਲ ਤੋਂ ਹੀ 21 ਜੂਨ ਦਾ ਦਿਨ ਅੰਤਰਰਾਸ਼ਟਰੀ ਯੋਗ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਇਸ ਮੌਕੇ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਮੌਜੂਦ ਰਹੇ, ਉੱਥੇ ਹੀ ਸਕੂਲ ਦੇ ਪ੍ਰਬੰਧਕ, ਸਕੂਲ ਦੇ ਸਟਾਫ ਅਤੇ ਇਲਾਕੇ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕਾਂ ਨੇ ਵੀ ਇਸ ਯੋਗ ਦਿਵਸ ਮੌਕੇ ਆਪਣੀ ਹਾਜ਼ਰੀ ਲਗਾਈ। ਇਸ ਮੌਕੇ ਜਦੋਂ ਐਸਡੀਐਮ ਬਟਾਲਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਆਪਣੀ ਸਿਹਤ ਵਾਸਤੇ ਰੋਜ਼ਾਨਾ ਘੱਟੋ ਘੱਟ 1 ਘੰਟਾ ਜ਼ਰੂਰ ਕੱਢਣਾ ਚਾਹੀਦਾ ਹੈ। ਸਾਨੂੰ ਯੋਗ ਰੋਜ਼ ਕਰਨਾ ਚਾਹੀਦਾ ਹੈ, ਇਸ ਨਾਲ ਅਸੀਂ ਤੰਦਰੁਸਤ ਰਹਿੰਦੇ ਹਾਂ। ਉਧਰ ਜਦੋਂ ਇਸ ਸੰਬੰਧੀ ਸਕੂਲ ਦੇ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਉਹਨਾਂ ਦੇ ਸਕੂਲ ਵਿੱਚ ਇਹ ਯੋਗ ਸਿਵਰ ਲਗਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਯੋਗ ਇੱਕ ਦਿਨ ਨਹੀਂ, ਰੋਜ਼ਾਨਾ ਕਰਨਾ ਚਾਹੀਦਾ ਹੈ, ਇਸ ਨਾਲ ਅਸੀਂ ਨਿਰੋਗ ਰਹਿੰਦੇ ਹਾਂ। ਉਧਰ ਹੀ ਚੇਅਰਮੈਨ ਇੰਪਰੂਵਮੈਂਟ ਟਰਸਟ ਬਟਾਲਾ ਨਰੇਸ਼ ਗੋਇਲ ਨੇ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਸਭ ਨੂੰ ਵਧਾਈਆਂ ਦਿੱਤੀਆਂ ਅਤੇ ਯੋਗਾ ਕਰਨ ਦੀ ਗੱਲ ਕਹੀ। ਇਸ ਮੌਕੇ ਜਦੋਂ ਡਾਕਟਰ ਪ੍ਰਦੀਪ ਸਿੰਘ, ਜ਼ਿਲ੍ਹਾ ਯੂਨਾਨੀ ਤੇ ਆਯੁਰਵੈਦਿਕ ਅਫਸਰ ਗੁਰਦਾਸਪੁਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਸਾਨੂੰ ਤੰਦਰੁਸਤ ਰਹਿਣ ਵਾਸਤੇ ਯੋਗਾ ਰੋਜ਼ ਕਰਨਾ ਚਾਹੀਦਾ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ MS ਰਾਜਾ ਦੀ ਇਹ ਖਾਸ ਰਿਪੋਰਟ।
ਜੀ, ਅੱਜ ਅਸੀਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਇੰਟਰਨੈਸ਼ਨਲ ਯੋਗਾ ਡੇ ਹੈ, ਉਹ ਮਨਾ ਰਹੇ ਹਾਂ। ਸੋ ਇੱਕ ਜਗ੍ਹਾ ਬਟਾਲਾ ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਸੈਲੀਬ੍ਰੇਟ ਕਰ ਰਹੇ ਹਾਂ। ਅਦਰਵਾਈਜ਼ ਆਲਸੋ ਜਿਵੇਂ ਮਾਨਯੋਗ ਸੀਐਮ ਸਾਹਿਬ ਦੀ ਯੋਗਸ਼ਾਲਾ ਚੱਲਦੀਆਂ ਪਈਆਂ, ਵੱਖ-ਵੱਖ ਸਥਾਨਾਂ ਤੇ ਅਸੀਂ ਸਟਾਰਟ ਕਰਵਾਏ ਹੈਗੇ ਆ, ਲੋਕਾਂ ਨੂੰ ਪ੍ਰੋਤਸਾਹਿਤ ਕੀਤਾ ਹੈਗਾ। ਤੇ ਜਿਵੇਂ ਕਿ ਕਹਿੰਦੇ ਆ ਜੀ, ਯੋਗ ਮਿਟਾਏ ਰੋਗ, ਤਾਂ ਮੈਂ ਜਨਤਾ ਨੂੰ ਅਪੀਲ ਕਰਾਂਗੀ ਕਿ ਰੋਜ਼ ਹਰ ਇੱਕ ਇਨਸਾਨ ਆਪਣੀ ਹੈਲਥ ਨੂੰ ਘੱਟ ਤੋਂ ਘੱਟ 1 ਘੰਟਾ ਦੇ। ਕਿਸੇ ਵੀ ਰੂਪ 'ਚ ਕੋਈ ਵਾਕ ਕਰ ਸਕਦਾ ਹੈ, ਕੋਈ ਜਿਮਿੰਗ ਕਰ ਸਕਦਾ ਹੈ, ਕੋਈ ਯੋਗ ਕਰ ਸਕਦਾ ਹੈ। ਯੋਗ ਦੇ apart from all the exercises ਬਹੁਤ ਜ਼ਿਆਦਾ ਬੈਨੀਫਿਟਸ ਹੈਗੇ, ਕਿਉਂਕਿ ਇਹ ਮਾਈਂਡ, ਬਾਡੀ ਤੇ ਸੋਲ ਨੂੰ ਕਨੈਕਟ ਕਰਦਾ ਹੈ। ਤੁਹਾਡੀ ਮੈਂਟਲ ਹੈਲਥ ਵਾਸਤੇ, ਫਿਜ਼ੀਕਲ ਹੈਲਥ ਵਾਸਤੇ ਬਹੁਤ ਅੱਛਾ ਹੈ ਤੇ ਮੈਂ ਚਾਹੂੰਗੀ ਕਿ ਸਭ ਆਪਣੀ ਲਾਈਫ 'ਚ ਇਹਨੂੰ ਇਨਕੋਰਪੋਰੇਟ
10th अंतर्राष्ट्रीय योग दिवस जो हमारे स्कूल में मनाया जा रहा है, उसके लिए मैं डिस्ट्रिक्ट एडमिनिस्ट्रेशन के लिए आभार व्यक्त करती हूँ, जिन्होंने हमें ये मौका दिया है। ये बड़ी हर्ष की बात है हम सब के लिए। और काफ़ी दिनों से हम देख रहे थे कि डिस्ट्रिक्ट एडमिनिस्ट्रेशन इस कार्यक्रम को सफल बनाने के लिए अथक प्रयास कर रही है।
पर मैं यही कहना चाहूँगी कि योग सिर्फ इस दिन के लिए ही नहीं होना चाहिए। योग को हम अपने दिनचर्या का पार्ट बनाएं, हेल्दी रहें, स्वस्थ रहें और सबको आगे जागृत करें हम।
ਮੈਂ ਨਰੇਸ਼ ਗੋਇਲ, ਇੰਪਰੂਵਮੈਂਟ ਚੇਅਰਮੈਨ ਬਟਾਲਾ, ਅੱਜ ਯੋਗਾ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਔਰ ਮੈਂ ਸਮਝਦਾ ਕਿ ਇਹ ਬਹੁਤ ਹੀ ਵਧੀਆ ਇੱਕ ਵਿਚਾਰ ਹੈ, ਇੱਕ ਜਿਹੜਾ ਪ੍ਰਯਾਸ ਹੈ ਯੋਗਾ ਨੂੰ ਪ੍ਰਮੋਟ ਕਰਨ ਦਾ, ਤਾਂ ਕਿ ਜਿਹੜਾ ਯੋਗਾ ਇੱਕ ਐਸੀ ਚੀਜ਼ ਹੈ ਕਿ ਆਪਣੇ ਅੰਦਰੋਂ ਹੀ ਇਹ ਆਪਣੀਆਂ ਬਿਮਾਰੀਆਂ ਨੂੰ ਆਪਣੇ ਆਪ ਠੀਕ ਕਰਦਾ, ਅੰਦਰੋਂ ਹੀ ਇਹ ਸਾਰੀ ਐਨਰਜੀ ਦਿੰਦਾ, ਐਨਰਜੀ ਸਾਰੀ ਜਿਹੜੀ ਆਪਣੇ ਆਪ ਹੀ ਇਹ ਸਾਰਾ ਕੰਮ ਕਰਦਾ ਆਪਣਾ।
Myself Doctor Pradeep Singh, District Ayurvedic ਤੇ ਯੂਨਾਨੀ ਅਫਸਰ ਗੁਰਦਾਸਪੁਰ। ਮਾਨਯੋਗ ਡਾਇਰੈਕਟਰ ਆਯੁਰਵੇਦਾ ਪੰਜਾਬ ਡਾਕਟਰ ਰਵੀ ਕੁਮਾਰ ਡੂਮਰਾ ਜੀ, ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਸੰਗਰਲ ਜੀ ਦੇ ਹੁਕਮ ਦੇ ਅਨੁਸਾਰ ਇਹ 10ਵਾਂ ਸਾਡਾ ਅੰਤਰਰਾਸ਼ਟਰੀ ਯੋਗ ਦਿਵਸ ਜਿਹੜਾ ਹੈ, ਇਹ ਬਟਾਲਾ ਦੇ ਵਿਖੇ ਮਨਾਇਆ ਜਾ ਰਿਹਾ। ਇਹਦਾ ਥੀਮ ਹੈ ਮਾਈ ਸੈਲਫ, ਖੁਦ ਵੀ ਯੋਗਾ ਕਰਨਾ ਔਰ ਸੁਸਾਇਟੀ ਨੂੰ ਵੀ ਆਪਾਂ ਯੋਗ ਕਰਨ ਦੇ ਲਈ ਪ੍ਰੇਰਿਤ ਕਰਨਾ, ਤਾਂ ਕਿ ਸਾਡਾ ਸਮਾਜ ਜਿਹੜਾ ਹੈ ਉਹ ਸਿਹਤਮੰਦ ਰਹੇ। ਅਸੀਂ ਸਰੀਰਕ ਔਰ ਅਧਿਆਤਮਿਕ ਤੌਰ ਤੇ ਯੋਗ ਨੂੰ ਜੇ ਆਪਣੇ ਰੂਟੀਨ 'ਚ ਜੋੜੀਏ ਤਾਂ ਅਸੀਂ ਕਈ ਰੋਗਾਂ ਤੋਂ ਬਚਿਆ ਜਾ ਸਕਦਾ, ਜਿਹਦੇ ਵਿੱਚ ਲਾਈਫ ਸਟਾਈਲ ਡਿਸਆਰਡਰ ਤੋਂ ਬਚਿਆ ਜਾ ਸਕਦਾ, ਮੈਡੀਟੇਸ਼ਨ ਹੈ, ਇਹਦੇ ਵਿੱਚ ਅਨਿੰਦਰਾ ਹੈ, ਡਿਪਰੈਸ਼ਨ ਹੈ, ਇਹਦੇ ਨਾਲ ਪ੍ਰਾਣਾਯਾਮ, ਆਸਣ, ਜੇ ਸਾਰੇ ਅਸੀਂ ਆਪਣੇ ਜੀਵਨ ਸ਼ੈਲੀ ਦੇ ਵਿੱਚ ਇਹਨਾਂ ਨੂੰ ਲਈਏ ਤਾਂ ਮੇਰੇ ਹਿਸਾਬ ਨਾਲ ਤੰਦਰੁਸਤ ਰਿਹਾ ਜਾ ਸਕਦਾ ਔਰ ਤੰਦਰੁਸਤ ਰਹਿਣਾ ਹੀ ਇੱਕ ਬਹੁਤ ਵੱਡੀ ਅਨਮੋਲ ਖਜ਼ਾਨਾ ਹੈ। ਇਹ ਹਰੇਕ ਬੰਦਾ ਤੰਦਰੁਸਤ ਰਵੇ, ਨਿਤ ਕਰੇ ਯੋਗ, ਸਦਾ ਰਹੇ ਨਿਰੋਗ। ਇਹ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਇਹ ਕਹਿਣਾ ਸਾਰਿਆਂ ਨੂੰ, ਸਾਰੀ ਸੁਸਾਇਟੀ ਨੂੰ ਇਹ ਕਹਿਣਾ ਚਾਹੁੰਦਾ ਵੀ ਅੱਜ ਜਿਹੜਾ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਹੈ, ਇਹ ਤੁਸੀਂ ਸਾਰਿਆਂ ਨੇ ਖੁਦ ਵੀ ਕਰਨਾ ਔਰ ਸੁਸਾਇਟੀ ਨੂੰ ਵੀ ਆਪਣੇ ਬਾਹਰ ਵੀ ਇਹ ਥੀਮ ਲੈ ਕੇ ਜਾਣਾ ਵੀ ਲੋਕਾਂ ਨੇ ਕਰਨਾ। ਵੱਧ ਤੋਂ ਵੱਧ ਇੱਥੇ ਲੋਕ ਆ ਰਹੇ ਨੇ ਔਰ ਇਸ ਨੂੰ ਇਸ ਪਰਬ ਦੀ ਤਰ੍ਹਾਂ ਇਸ ਨੂੰ ਸੈਲੀਬ੍ਰੇਟ ਕਰਨਗੇ।